J D ਅੱਠ ਸੌ ਤੇਰਾਂ ਵਿੱਚ ਸਭ ਦਾ welcome. ਅੱਜ ਦੇ ਇਸ ਵੀਡੀਓ ਵਿੱਚ ਭਾਖੜਾ ਨਹਿਰ ਦੀ ਮੌਜੂਦਾ ਪੋਜੀਸ਼ਨ ਦੱਸਾਂਗੇ। ਇਹ ਹੈ ਜੀ ਭਾਖੜਾ ਨਹਿਰ ਦੇ ਵਿੱਚ ਪਾਣੀ ਦੀ ਅੱਜ ਛੱਬੀ ਸਤੰਬਰ ਦੋ ਹਜ਼ਾਰ ਚੌਵੀ ਦੀ ਪੋਜੀਸ਼ਨ। ਪਾਣੀ ਦੇਖੋ ਕਾਫੀ ਮਾਤਰਾ ਦੇ ਵਿੱਚ ਛੱਡਿਆ ਹੋਇਆ ਅੱਜ। ਇਹ ਮੈਂ ਅੱਡੋ ਅੱਡ ਲੋਕੇਸ਼ਨਾਂ ਤੋਂ ਰੋਪੜ ਦੇ ਨਜ਼ਦੀਕ ਦਿਖਾ ਰਿਹਾ ਤੁਹਾਨੂੰ। ਇਹ ਹੈ ਜੀ ਭਾਖੜਾ ਨਹਿਰ ਜੋ Nangal Daim ਚੋਂ ਨਿਕਲਦੀ ਆ। ਤੇ ਅੱਜ ਛੱਬੀ ਸਤੰਬਰ ਦੀ ਪਾਣੀ ਦੀ ਤਾਜ਼ਾ ਸਥਿਤੀ। ਫੁੱਲ ਪਾਣੀ ਛੱਡਿਆ ਹੈ ਨਹਿਰ 'ਚ, ਪਰ ਕੋਈ ਖਤਰੇ ਵਾਲੀ ਗੱਲ ਨਹੀਂ ਹੈ। ਪਾਣੀ ਪੂਰਾ ਛੱਡਿਆ ਪਰ ਕੰਟਰੋਲ 'ਚ ਆ, ਕੋਈ ਖਤਰਾ ਕੋਈ ਨਹੀਂ ਇਹਦਾ। ਦੇਖੋ ਪੂਰੀ ਭਰ ਕੇ ਨਹਿਰ ਆ ਰਹੀ ਹੈ, ਕੰਢਿਆਂ ਤੋਂ ਕੁਝ ਫੁੱਟ ਹੀ ਡਾਊਨ ਆ ਪਾਣੀ। ਦੇਖ ਸਕਦੇ ਹੋ ਅੱਜ ਦੀ ਮੌਜੂਦਾ ਪੋਜੀਸ਼ਨ। ਇਹ ਅੱਜ ਛੱਬੀ ਸਤੰਬਰ ਦੋ ਹਜ਼ਾਰ ਚੌਵੀ ਦਿਨੇ ਬਾਰਾਂ ਵਜੇ ਦੀ ਪੋਜੀਸ਼ਨ ਆ ਜੀ ਇਹ, ਕਿਉਂਕਿ ਇਹ ਲੈਵਲ ਘਟਦਾ ਵੱਧਦਾ ਰਹਿੰਦਾ। ਇਹ ਹੈ ਜੀ ਪੋਜੀਸ਼ਨ, ਫੁੱਲ ਪਾਣੀ ਆ ਰਿਹਾ। ਤੇ ਰੋਪੜ ਦੇ ਨਜ਼ਦੀਕ ਤਿੰਨ ਚਾਰ ਲੋਕੇਸ਼ਨਾਂ ਤੋਂ ਮੈਂ ਇਹ ਵੀਡੀਓ ਬਣਾਈ ਆ ਤਾਂ ਕਿ ਇਸ ਦੀ ਸਮੁੱਚੀ ਸਥਿਤੀ ਜਿਹੜੀ ਆ ਪਤਾ ਲੱਗ ਸਕੇ। ਦੇਖੋ ਪਾਣੀ ਭਰਿਆ ਹੋਇਆ ਪੂਰਾ। ਇਹ ਹੈ ਜੀ ਭਾਖੜਾ ਨਹਿਰ ਜੋ ਕਿ Nangal Daim ਤੋਂ ਨਿਕਲਦੀ ਆ। ਇਹ ਰੋਪੜ ਓਵਰ ਬ੍ਰਿਜ ਦੇ ਸਾਹਮਣੇ ਦੀ ਆ, ਜੋ ਕਿ ਰੇਲਵੇ ਲਾਈਨ ਦੇ ਉੱਤੇ ਬਣਿਆ ਹੋਇਆ, ਉਸ ਦੇ ਸਾਹਮਣੇ ਦੀ ਸਥਿਤੀ ਹੈ ਇਹ ਨਹਿਰ ਦੀ। ਇਹ ਹੈ ਜੀ ਭਾਖੜਾ ਨੰਗਲ ਨਹਿਰ।
ਅੱਜ ਦੀ ਛੱਬੀ ਸਤੰਬਰ ਦੀ ਪਾਣੀ ਦੀ ਸਥਿਤੀ, ਪੂਰੀ ਭਰ ਕੇ ਨਹਿਰ ਆ ਰਹੀ ਹੈ, ਲੇਕਿਨ ਖਤਰੇ ਵਾਲੀ ਕੋਈ ਗੱਲ ਨਹੀਂ। ਸਾਹਮਣੇ ਤੁਸੀਂ ਦੇਖ ਸਕਦੇ ਹੋ, ਰੋਪੜ ਨੰਗਲ ਚੌਂਕ ਦੇ ਸਾਹਮਣੇ ਪੁਲ ਆ ਇਹ। ਇਹ ਉਹ ਪੁਲ ਦੀ ਤਸਵੀਰ ਆ। ਇਹ ਹੈ ਜੀ ਪਾਣੀ ਦੀ ਅੱਜ ਦੀ ਸਥਿਤੀ। ਇਹ ਤੁਹਾਨੂੰ ਦਿਖਾਇਆ ਜੀ ਭਾਖੜਾ ਨਹਿਰ ਵਿੱਚ ਪਾਣੀ ਦਾ ਤਾਜ਼ਾ ਹਾਲ। ਫਿਰ ਮਿਲਾਂਗੇ ਅਗਲੇ ਨਵੇਂ ਵੀਡੀਓ ਵਿੱਚ। ਵੀਡੀਓ ਦੇਖਣ ਲਈ ਸਭ ਦਾ ਧੰਨਵਾਦ। ਪਰਮਾਤਮਾ ਸਭ ਨੂੰ ਤੰਦਰੁਸਤ ਅਤੇ ਖੁਸ਼ ਰੱਖੇ।